ਬੰਬ ਸਿੱਟ ਤੇ, ਸਾਡਾ ਮੁੱਖ ਮੰਤਰੀ ਬੋਲਿਆ ਹੀ ਨਹੀਂ, ਕਿਉਂਕਿ ਸਾਰੇ ਮਿਲ ਕੇ ਖੇਲ ਰਹੇ ਹੈ। ਪੰਜਾਬੀਆਂ ਨੂੰ, ਕਿਸਾਨਾਂ ਨੂੰ ਦਬਾਉਣ ਵਾਸਤੇ ਇੱਕ ਵੱਡੀ ਸਾਜ਼ਿਸ਼ ਹੈ, ਜਿਹਦਾ ਪਿੱਠੂ ਬਣਿਆ ਹੋਇਆ ਸਾਡਾ ਮੁੱਖ ਮੰਤਰੀ। ਇਸ ਲਈ ਅੱਜ ਸਮਝਣ ਦੀ ਲੋੜ ਹੈ। ਪਾਰਟੀ ਨੇ ਜਿਹੜੇ ਸੁਪਨੇ ਦਿਖਾਏ ਸੀ ਆਮ ਆਦਮੀ ਪਾਰਟੀ ਨੇ ਕਿ ਜੀ ਪਤਾ ਨਹੀਂ ਕਿੱਡੇ ਕੁ ਦੇਸ਼ ਭਗਤ ਆ ਗਏ, ਉਹ ਤਾਂ ਗਦਾਰ ਨਿਕਲੇ। ਹੁਣ ਜਦ ਪਤਾ ਲੱਗਿਆ ਵੀ ਇਹ ਤਾਂ ਯਾਰ ਉਹਨਾਂ ਦੇ ਪਿੱਠੂ ਹੈ, ਪੰਜਾਬ ਦੇ ਤਾਂ ਇਹ ਹਿਤੈਸ਼ੀ ਨਹੀਂ ਹੈ। ਮੰਤਰੀ ਆਇਆ, ਆਪਣੇ ਬੰਦਿਆਂ ਪਰ ਲਾਠੀ ਤੱਕ ਨਹੀਂ ਚਲਾਈ, ਕਿਸੇ ਨੂੰ ਕੁਝ ਹੋਇਆ ਨਹੀਂ। ਇਹ ਆਪਣਾ ਮੁੱਖ ਮੰਤਰੀ ਉਂਝੋਂ ਮਾਫੀ ਮੰਗੀ ਜਾਂਦਾ ਵੀ ਗੱਲ ਤਾਂ ਕੋਈ ਹੋਈ ਨਹੀਂ, ਕਾਹਦੀ ਮਾਫੀ ਮੰਗ ਰਿਹਾ ਤੂੰ? ਹੈਰਾਨੀ ਦੀ ਗੱਲ ਹੈ। ਲੇਕਿਨ ਫਿਰ ਕਿਸੇ ਦਿਨ ਤੁਹਾਡੇ ਨਾਲ ਇਹ ਲੰਬੀਆਂ ਗੱਲਾਂ ਕਰਾਂਗੇ। ਅੱਜ ਤਾਂ ਮੈਂ ਆਪਣੇ ਕਿਹੜੇ ਅੰਦਰ ਖਾਤੇ ਕੇਂਦਰ ਦੇ ਨਾਲ ਮਿਲ ਕੇ ਸਾਨੂੰ ਮਾਰ ਰਹੇ, ਐਵੇਂ ਕਿਤੇ ਆਪਣੇ ਨੌਜਵਾਨਾਂ ਤੇ NSA ਨਹੀਂ ਲੱਗੀ। ਗੱਲ ਤਾਂ ਸਿਰਫ ਇੱਕ ਥਾਣੇ ਦਾ ਝਗੜਾ ਸੀਗਾ, NSA ਲਗਾ ਕੇ ਭੇਜਤੇ ਅਸਾਮ ਦੇ ਵਿੱਚ, ਕੋਈ ਕਾਰਨ ਹੀ ਨਹੀਂ ਸੀਗਾ। ਲੇਕਿਨ ਕੌਮ ਨੂੰ ਛੇੜਛਾੜ ਕਰਕੇ ਪੰਗਾ ਲੈਣਾ ਇਹਨਾਂ ਨੇ। ਤੇ ਕੇਂਦਰ ਦੇ ਇਸ਼ਾਰੇ ਤੇ ਸਾਡਾ ਮੁੱਖ ਮੰਤਰੀ ਘੋਡੀ ਭੇਡ ਬਣਿਆ ਹੋਇਆ, ਜੋ ਕਹਿੰਦੇ ਆ ਉਹ ਕਰੀ ਜਾਂਦਾ ਹੈ। ਜਦੋਂ ਕੇਂਦਰ ਵਾਲੇ ਸਾਡੇ ਕਿਸਾਨਾਂ ਤੇ ਗੋਲੀਆਂ ਚਲਾਉਂਦੇ ਆ, ਤਾਂ ਇਹ ਉਹਨਾਂ ਦਾ ਸਮਰਥਕ ਹੈ। ਸਾਡੇ ਏਰੀਏ 'ਚ ਤੁਸੀਂ ਇੱਥੇ ਖੜ ਕੇ ਉੱਥੇ ਗੋਲੀ ਮਾਰ ਦਿਓ ਸਾਹਮਣੇ ਬੰਦੇ ਦੇ, ਤਾਂ ਉਹ ਏਰੀਆ ਜਿਹਦਾ ਹੈ ਉਹ ਕਾਰਵਾਈ ਕਰੇਗਾ ਕਿ ਨਹੀਂ? ਲੇਕਿਨ ਸਾਡੇ ਬੰਦਿਆਂ ਤੇ
ਸਭ ਤੋਂ ਪਹਿਲੇ ਤਾਂ ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜੀ ਕਿ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਜਲੰਧਰ ਤੋਂ ਐਜ਼ ਐਨ MP। ਅਸੀਂ ਉਹਦਾ ਸ਼ੁਕਰਾਨਾ ਕਰਦੇ ਹਾਂ ਪਾਰਟੀ ਹਾਈ ਕਮਾਂਡ ਦਾ ਤੇ ਪ੍ਰਧਾਨ ਜੀ ਦਾ, ਲੀਡਰ ਆਫ ਆਪੋਜੀਸ਼ਨ ਦਾ, ਸਾਰਿਆਂ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ ਦਿਲੋਂ ਕਿ ਉਹਨਾਂ ਨੂੰ ਐਜ਼ ਐ MP ਦੀ ਜਲੰਧਰੋਂ ਟਿਕਟ ਮਿਲੀ ਹੈ। ਦੂਸਰਾ, ਉਹ ਅੱਜ ਇੱਥੇ ਫਾਰਮ ਤੇ ਆ ਰਹੇ ਨੇ ਜੀ। ਇਹੀ ਖਡੂਰ ਸਾਹਿਬ ਹਲਕੇ ਦੇ ਜਿਹੜੇ ਵਰਕਰ ਸਾਹਿਬਾਨ ਨੇ, ਉਹ ਸਾਰੇ ਅੱਜ ਇੱਥੇ ਇਕੱਠੇ ਹੋਏ ਨੇ ਤੇ ਉਹ ਸਾਰਿਆਂ ਨੂੰ ਲਾਮਬੰਦ ਕਰਨ ਵਾਸਤੇ ਤੇ ਅਗਾਂਹ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ, ਤਾਂ ਕਿ ਖਡੂਰ ਸਾਹਿਬ ਦੀ ਇਲੈਕਸ਼ਨ ਅਸੀਂ ਆਰਾਮ ਨਾਲ ਜਿੱਤ ਸਕੀਏ, ਵਰਕਰਾਂ ਦੇ ਵਿੱਚ ਉਤਸ਼ਾਹ ਭਰਨ ਲਈ, ਇਕੱਠ ਕਰਨ ਲਈ, ਸਾਰਿਆਂ ਲਈ ਇੱਕ ਜੋੜ ਹੋਣ ਵਾਸਤੇ ਇੱਥੇ ਉਹ ਆ ਰਹੇ ਜੀ ਫਾਰਮ ਤੇ।
ਪੰਜਾਬ ਵਿੱਚ ਦੇਖੋ ਜੀ ਤੁਸੀਂ, ਅਹਿਮ ਰੋਲ ਹੋਊਗਾ, ਕਿਉਂਕਿ ਪਿੱਛੇ ਜਿਹੜੀ ਆਹ ਝਾੜੂ ਵਾਲਿਆਂ ਦੀ ਹਨੇਰੀ, ਆਮ ਆਦਮੀ ਪਾਰਟੀ ਦੀ ਜਿਹੜੀ ਹਨੇਰੀ ਆਈ ਸੀਗੀ, ਲੋਕ ਇਹ ਜਿਹੜੇ ਉਤਸ਼ਾਹ ਦੇ ਨਾਲ, ਚਾਅ ਦੇ ਨਾਲ, ਲੋਕਾਂ ਨੂੰ ਚਾਅ ਸੀਗਾ ਕਿ ਪਤਾ ਨਹੀਂ ਨਵੇਂ ਬੰਦੇ ਆ, ਪਤਾ ਨਹੀਂ ਕੀ ਕਰ ਦੇਣਗੇ, ਉਹ ਸਾਰਿਆਂ ਦਾ ਲੱਥ ਚੁੱਕਿਆ। ਤੁਸੀਂ ਜਾਣਦੇ ਹੀ ਹੋ ਕਿ ਹਲਕੇ ਦੇ ਵਿੱਚ ਕੋਈ ਵੀ ਕਿਤੇ ਵੀ ਕੋਈ ਕੰਮ ਨਹੀਂ ਹੋ ਰਿਹਾ, ਕੋਈ ਵਰਕਰ ਨਹੀਂ ਖੁਸ਼ ਆਮ ਆਦਮੀ ਪਾਰਟੀ ਦਾ। ਸੋ ਇਹ ਸਗੋਂ ਸਮਾਂ ਵੀ ਚੰਗਾ ਹੈ ਜੀ ਉਹਨਾਂ ਨੂੰ ਸਬਕ ਸਿਖਾਉਣ ਦਾ ਕਿ ਜਿਹੜੇ ਜ਼ਿਆਦਾ ਚੌਧਰੀ ਬਣੇ ਬੈਠੇ ਨੇ, ਕਿ ਉਹਨਾਂ ਨੂੰ ਪਤਾ ਲੱਗ ਜੇ ਵਾਪਸ ਗਰਾਊਂਡ ਲੈਵਲ 'ਤੇ। ਕਹਿਣ ਨੂੰ ਤਾਂ ਆਮ ਆਦਮੀ ਪਾਰਟੀ ਦਾ ਨਾਮ ਤਾਂ ਆਮ ਰੱਖਿਆ ਹੈਗਾ, ਲੇਕਿਨ ਆਮ ਇਹਨਾਂ 'ਚ ਕੋਈ ਵੀ ਨਹੀਂ ਹੁਣ ਰਿਹਾ। ਅਤੇ ਮੇਰੇ ਹਿਸਾਬ ਦੇ ਨਾਲ ਤਾਂ ਜਿਹੜਾ ਭਗਵੰਤ ਮਾਨ ਜੀ ਕਹਿੰਦੇ ਸੀ 13-0, ਵਾਕਈ 0-13 ਹੋਊਗਾ ਇਹਨਾਂ ਦਾ। ਇਹਨਾਂ ਦੀ ਸੀਟਾਂ ਸੂਟਾਂ ਜੇ ਕੱਢ ਜਾਂਦੇ, ਕੋਈ ਇੱਕ ਅੱਧੀ ਕੱਢ ਜਾਂਦੇ, ਬੜੀ ਵੱਡੀ ਗੱਲ ਹੋ ਗਈ। ਮੇਰੇ ਖਿਆਲ ਨਾਲ ਨਹੀਂ ਨਿਕਲਣੀਆਂ ਜੀ ਇਹਨਾਂ ਤੋਂ ਸੀਟਾਂ।